ਲਓ ਜੀ ਮਿੱਤਰੋ, ਹਮਨੇ ਬਣਾ ਦਿਆ, ਅਸੀਂ ਬਣਾ ਦਿਆ ਮੈਗੀ ਦੋਸਤੋ, ਤਿਆਰ ਬਰ ਤਿਆਰ ਆ। ਰਵੀਤਾ ਰਾਣੀ ਵੀ ਉੱਠ ਕੇ ਆ ਗਈ ਆ ਮੈਗੀ ਦੀ ਖੁਸ਼ਬੂ ਸੁਣ ਕੇ। ਕੱਲ ਅਸੀਂ ਨੇ ਬਣਾਈ ਸੀ ਵੈਜ ਬਿਰਿਆਨੀ, ਤਾਂ ਵੀ ਇਹ ਉੱਠ ਕੇ ਆ ਗਈ ਸੀ, ਤੇ ਅੱਜ ਬਣਾਈ ਆ ਅਸੀਂ ਨੇ ਮੈਗੀ ਦੋਸਤੋ, ਤਾਂ ਵੀ ਉੱਠ ਕੇ ਆ ਗਈ। ਲਓ ਜੀ ਮੈਗੀ ਦੇਖੋ ਸਾਡੀ ਬਣਾਈ ਹੋਈ, ਓਏ ਹਾਏ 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 ਮੈਗੀ ਦੋਸਤੋ ਖਾਵਾਂਗੇ। ਲਓ ਜੀ ਆਜੋ, ਮੈਂ ਤੁਹਾਨੂੰ ਦਿਖਾਣਾ ਇਹ ਮੈਗੀ। ਠਾਕੁਰ ਜੀ ਨੂੰ ਪ੍ਰਸਾਦ ਲੱਗ ਰਿਹਾ, ਮੈਂ ਕੱਲਾ ਕੱਲਾ ਪੀਸ ਆ। ਦੇਖੋ ਜੀ ਸਾਰੇ ਤਿਆਰ ਬਰ ਤਿਆਰ ਨੇ ਸਾਡੀ ਮੈਗੀ ਖਾਣ ਵਾਸਤੇ। ਤੇ ਲਓ ਜੀ ਆਹ ਦੇਖੋ ਕਾਊ ਕਾਊ। ਲਓ ਜੀ ਠਾਕੁਰ ਜੀ ਨੂੰ ਭੋਗ ਲੱਗ ਰਿਹਾ। ਦੇਖੋ ਦੋਸਤੋ ਠਾਕੁਰ ਜੀ ਨੂੰ ਭੋਗ ਲੱਗ ਰਿਹਾ ਏ, ਨੈਂਸੀ ਰਾਣੀ ਲਾ ਰਹੀ ਹੈ ਠਾਕੁਰ ਜੀ ਨੂੰ ਭੋਗ। ਤੇ ਠੀਕ ਆ ਦੋਸਤੋ, ਤੇ ਆਦਰ ਸਾਰੇ ਦਰਸ਼ਕ ਆਪਣੇ। ਹੈਲੋ ਦੋਸਤੋ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ ਆਪਾਂ ਤਿਆਰ ਬਰ ਤਿਆਰ ਹੋ ਗਏ, ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ, ਵੱਜ ਗਏ ਆ ਦੋਸਤੋ ਦਸ। ਤੇ ਲਓ ਜੀ ਪਾਰੂ ਰਾਣੀ ਲਾ ਰਹੀ ਆ ਪੋਚਾ, ਜੋ ਕਿ ਰਵੀਤਾ ਰਾਣੀ ਹੈਗੀ ਆ ਥੋੜ੍ਹੀ ਜਿਹੀ ਢਿੱਲੀ, ਜੋ ਕਿ ਇਹਦਾ ਆਪਰੇਸ਼ਨ ਹੋਇਆ ਤਾਂ ਕਰਕੇ ਹੁਣ ਮੋਰਚਾ ਸਾਂਭਿਆ ਹੋਇਆ ਏ ਪਾਰੂ ਰਾਣੀ ਨੇ। ਤੇ ਰਵੀਤਾ ਰਾਣੀ ਕਰ ਰਹੀ ਹੈ ਹਜੇ ਤੱਕ ਰੈਸਟ, ਜੋ ਕਿ ਇਹਨੂੰ ਦੱਸਿਆ ਹੋਇਆ ਏ, ਤੇ ਜਦ ਤੱਕ ਇਹਦੇ ਟਾਂਕੇ ਨਹੀਂ ਕੱਟੇ ਜਾਂਦੇ ਜਦ ਤੱਕ ਰੈਸਟ ਦੱਸੀ ਹੋਈ ਆ। ਤੇ ਲਓ ਜੀ ਮਯੰਕ ਰਾਣਾ ਨਹਾ ਧੋ ਕੇ ਰੈਡੀ ਸ਼ੈਡੀ ਆ, ਤੇ ਹੁਣ ਇਹ ਮੇਰੇ ਨਾਲ ਜਾਊਗਾ ਦੁਕਾਨ ਤੇ, ਉਰੇ ਕਰੀ ਜਾਂਦਾ ਇਹ ਤੰਗ। ਤੇ ਲਓ ਜੀ ਦੇਖੋ ਜੀ ਨਾਰੀਅਲ ਵੀ ਪਏ ਨੇ, ਤੇ ਆਪਣੇ ਨਾਰੀਅਲ ਪੀ ਲਈ ਬਈ ਆਪਣੇ। ਦੇਖੋ ਜੀ ਮੇਰੀ ਵੀਡੀਓ ਚੱਲ ਰਹੀ ਹੈ, ਜੋ ਕਿ ਮੈਂ ਬਲੌਗ ਵਿੱਚ ਕੱਲ੍ਹ ਆਪਾਂ ਨੇ ਉਹ ਬਣਾਇਆ ਸੀ ਕਿ ਨਾ ਵੈਜ ਬਿਰਿਆਨੀ ਬਣਾਈ ਸੀ, ਜੋ ਕਿ ਆਪਾਂ ਨੂੰ ਚੈਲੰਜ ਮਿਲਿਆ ਸੀ, ਆਪਾਂ ਨੇ ਪੂਰਾ ਤਿਆਰ ਬਰ ਤਿਆਰ ਨਵਾਇਆ ਏ। ਠੀਕ ਆ ਦੋਸਤੋ, ਤੇ ਚਲੋ ਜੀ ਅੱਜ ਵੀ ਕੁਛ ਬਣਾਵਾਂਗੇ। ਤੇ ਚਲੋ ਚੱਲਦੇ ਹਾਂ ਫਿਰ ਆਪਾਂ ਲੈ ਕੇ ਮਯੰਕ ਰਾਣੇ ਨੂੰ ਸ਼ੌਪ 'ਤੇ। ਠੀਕ ਆ ਦੋਸਤੋ, ਚੱਲਦੇ ਹਾਂ ਫਿਰ, ਓਕੇ। ਲਓ ਜੀ ਚੱਲੇ ਹਾਂ ਹੁਣ ਅਸੀਂ, ਮੈਂ ਤੇ ਮਯੰਕ ਰਾਣਾ ਸ਼ੌਪ 'ਤੇ ਜਾ ਰਹੇ ਹਾਂ। ਤੇ ਮਯੰਕ ਰਾਣਾ ਵੀ ਰੈਡੀ ਸ਼ੈਡੀ ਆ। ਤੇ ਚਲੋ ਜੀ ਇਹਨੂੰ ਸ਼ੌਪ 'ਤੇ ਲੈ ਕੇ ਜਾਣਾ ਏ, ਘਰੇ ਇਹ ਤੰਗ ਕਰਦਾ ਏ ਤੇ ਆਪਣੀ ਨਾਨੀ ਨੂੰ, ਆਪਣੀ ਮੰਮੀ ਨੂੰ, ਜੋ ਕਿ ਇਹਦੇ ਟਾਂਕੇ ਲੱਗੇ ਹੋਏ ਨੇ, ਤਾਂ ਕਰਕੇ ਇਹ ਫਿਰ ਛੇੜਖਾਨੀ ਕਰਦਾ ਏ। ਠੀਕ ਆ ਦੋਸਤੋ, ਚਲੋ ਜੀ ਚੱਲੀਏ ਪੁੱਤ। ਚਲੋ ਜੀ ਆਪਾਂ ਘੁੰਮੀ ਘੁੰਮੀ ਕਰਨ ਚੱਲਦੇ ਹਾਂ ਨਾ ਸ਼ੌਪ 'ਤੇ ਚਾਚੂ ਲਵੇ। ਠੀਕ ਆ ਜੀ, ਚੱਲਦੇ ਹਾਂ ਸ਼ੌਪ 'ਤੇ। ਲਓ ਜੀ ਦੇਖੋ ਜੀ ਆਹ ਗਲੀ ਆ ਤੇ ਤੇ ਇੱਧਰ ਵੀ। ਚਲੋ ਜੀ ਮਿਲਦੇ ਹਾਂ ਫਿਰ ਆਪਾਂ, ਠੀਕ ਆ ਦੋਸਤੋ। ਲਓ ਜੀ ਅਸੀਂ ਆ ਗਏ ਹਾਂ ਆਪਣੀ ਸ਼ੌਪ ਤੇ। ਮਯੰਕ ਨਾਨਾ ਦੇਖੋ ਜੀ, ਮਯੰਕ ਨਾਨਾ ਵੀ ਆ ਗਿਆ ਏ ਬਾਈ, ਮਯੰਕ ਨਾਨਾ, ਓ ਮਯੰਕ ਨਾਨਾ ਵੀ ਰਾਧੇ ਰਾਧੇ ਕਰ ਰਿਹਾ ਬਾਈ।
ਰਾਧੇ ਰਾਧੇ ਕਰਕੇ ਦਿਖਾ ਦੇ ਪਾਪਾ। ਰਾਧੇ ਰਾਧੇ।
ਚਲੋ ਜੀ ਆ ਗਏ ਅਸੀਂ ਆਪਣੀ ਸ਼ੌਪ ਤੇ, ਤੇ ਸਵੇਰ ਦਾ ਟਾਈਮ ਆ। ਚਲੋ ਦੋਸਤੋ ਹੁਣ ਆ ਕੇ ਦੇਖਦੇ ਆ ਕੋਈ। ਦੇਖੋ ਜੀ ਸਾਰੀ ਸਾਫ ਸਫਾਈ, ਸਾਰੀ ਸਾਫ ਸਫਾਈ ਹੋਈ ਹੋਈ ਆ। ਦੇਖੋ ਸਾਰਾ ਕੁਛ ਓਕੇ ਦੀ ਰਿਪੋਰਟ ਹੋਇਆ ਪਿਆ ਏ। ਤੇ ਚਲੋ ਮਿਲਦੇ ਆ ਫਿਰ ਆਪਾਂ, ਠੀਕ ਆ, ਸਾਡੇ ਨਾਲ ਬਣੇ ਰਹੋ। ਅੱਜ ਦਾ ਬੱਚਿਆਂ ਨੂੰ ਬਾਰਾਂ ਵਜੇ ਛੁੱਟੀ ਹੋ ਜੂਗੀ, ਬਾਰਾਂ ਵਜੇ ਲੈ ਕੇ ਆਵਾਂਗੇ ਉਹਨਾਂ ਨੂੰ, ਫਿਰ ਦੇਖਦੇ ਆ ਕੁਝ ਖਾਣ ਪੀਣ ਨੂੰ ਬਣਾਵਾਂਗੇ। ਠੀਕ ਆ ਮਿੱਤਰੋ। ਹੈਲੋ ਦੋਸਤੋ, ਲਓ ਜੀ ਅਸੀਂ ਆ ਗਏ ਆ ਦੁਕਾਨ ਤੋਂ। ਮਯੰਕ ਨਾਨਾ ਵੀ ਆ ਗਿਆ, ਇਹ ਦੇਖੋ ਜੀ। ਹੈਂ ਉਹ ਮਿਆਂਗਨਾ ਵੀ ਆ ਗਿਆ। ਲਓ ਜੀ, ਆਪਾਂ ਹੁਣ ਆਟਾ ਪੀਣਾ ਰੱਖਿਆ ਹੀ ਏ। ਦੇਖੋ ਜੀ, ਪੀਣਾ ਤਿਆਰ ਵਰ ਤਿਆਰ ਆ ਆਪਣਾ, ਤੇ ਹੁਣ ਪੀਣਾ ਰੱਖ ਕੇ ਆਨੇ ਆ, ਕਿਉਂਕਿ ਪੀਪੇ 'ਚ ਆਪਣੇ ਆਟਾ ਮੁੱਕ ਗਿਆ, ਉੱਪਰੋਂ ਉਤਾਰ ਕੇ ਲੈ ਕੇ ਆਏ ਜੋ ਕਿ ਸੁੱਕਣੀ ਪਾਈ ਹੋਈ ਸੀ। ਤੇ ਇੱਧਰ ਬਣ ਰਹੀ ਆ ਗਾਜਰ ਤੇ ਆਲੂ ਗਾਜਰ ਬਣ ਰਹੇ ਨੇ ਦੋਸਤੋ, ਆਲੂ ਗਾਜਰ, ਆਲੂ ਗਾਜਰ ਦੀ ਸਬਜ਼ੀ ਬਣ ਰਹੀ ਆ ਤੇ ਟੇਸਟੀ ਟੇਸਟੀ ਆਲੂ ਗਾਜਰ ਦੀ ਸਬਜ਼ੀ ਬਣੂਗੀ ਦੋਸਤੋ। ਤੇ ਚਲੋ ਖਾਵਾਂਗੇ ਫਿਰ ਆਪਾਂ। ਤੇ ਚਲੋ ਬੱਚਿਆਂ ਨੂੰ ਲੈ ਆਈਏ ਸਕੂਲ ਚੋਂ, ਨਾਲੇ ਆਪਾਂ ਆਪਣਾ ਪੀਣਾ ਵੀ ਰੱਖਿਆ ਆਈਏ, ਠੀਕ ਹੈ ਦੋਸਤੋ। ਤੇ ਲਓ ਜੀ, ਆਟਾ ਵੀ ਰੱਖਿਆ ਆਈਏ, ਪੀਣਾ ਵੀ ਰੱਖਿਆ ਆਈਏ। ਤੇ ਲਓ ਜੀ, ਮਿਲਦੇ ਆ ਫਿਰ, ਠੀਕ ਆ। ਲਓ ਜੀ, ਆ ਗਏ ਆ, ਸਾਰਿਆਂ ਨੂੰ ਲੈ ਕੇ ਆ ਗਏ ਆ ਬੱਚਿਆਂ ਨੂੰ। ਦੇਖੋ ਜੀ, ਸਕੂਲ ਚੋਂ ਬੱਚਿਆਂ ਨੂੰ ਲੈ ਕੇ ਆਏ ਆ ਤੇ ਸਾਰਿਆਂ ਨੂੰ ਲੈ ਆਏ ਦੋਸਤੋ। ਚਲੋ ਜੀ, ਹੁਣ ਚਾਹ ਰੋਟੀ ਪਾਣੀ ਖਾਣਗੇ ਇਹ, ਫਿਰ ਆਪਾਂ ਵੀਡੀਓ ਵੀ ਬਣਾਵਾਂਗੇ, ਤੁਹਾਨੂੰ ਪਤਾ ਏ। ਤੇ ਚਲੋ ਮਿਲਦੇ ਆ, ਵਿੱਕੀ ਵੀ ਆਇਆ ਹੋਇਆ ਹੈ ਪਿੰਡੋਂ ਅੱਜ। ਤੇ ਚਲੋ ਮਿਲਦੇ ਆ ਫਿਰ ਆਪਾਂ। ਰੋਟੀ ਪਾਣੀ ਬਣ ਗਿਆ, ਹਜੇ ਬਣਿਆ ਕਿ ਨਹੀਂ? ਸਬਜ਼ੀ ਹਜੇ ਬਣ ਰਹੀ ਹੈ ਦੋਸਤੋ, ਸਬਜ਼ੀ ਹਜੇ ਬਣ ਰਹੀ ਹੈ, ਰੋਟੀ ਹਜੇ ਬਾਕੀ ਆ। ਪੇਪਰ ਕਿਵੇਂ ਗਿਆ ਏ?
ठीक है, ठीक ही गया।
ਹੈਂ, ਠੀਕ ਹੈ, ਠੀਕ ਹੈ। ਅੱਛਾ, ਪੇਪਰ ਸਾਰਿਆਂ ਦਾ ਅੱਛਾ
अच्छा गया आज
ਅੱਛਾ ਗਿਆ ਬਈ। ਕੱਲ੍ਹ ਨੂੰ ਇਹਨਾਂ ਨੂੰ ਛੁੱਟੀ ਆ, ਕੱਲ੍ਹ ਨੂੰ ਛੁੱਟੀ ਆ। ਲਓ ਜੀ ਦੋਸਤੋ, ਇਹਨਾਂ ਨੂੰ ਕੱਲ੍ਹ ਨੂੰ ਛੁੱਟੀ ਆ। ਮਿਲਦੇ ਆ ਫਿਰ ਆਪਾਂ, ਠੀਕ ਆ।
चाची जी का मोए मोए।
ਹੈਲੋ ਦੋਸਤੋ, ਲਓ ਜੀ, ਹੁਣ ਹੋ ਗਿਆ ਤਿਆਰ ਵਰ ਤਿਆਰ ਅਸੀਂ ਜਾਣ ਵਾਸਤੇ ਟਿਊਸ਼ਨ। ਕੰਮ ਹੀ ਇਹੀ ਰਹਿ ਗਿਆ, ਟਿਊਸ਼ਨ ਜਾਣ ਦਾ ਹੀ ਕੰਮ ਰਹਿ ਗਿਆ, ਸਕੂਲ ਛੱਡਣ ਦਾ ਕੰਮ, ਸਕੂਲ ਤੋਂ ਲਿਆਉਣ ਦਾ ਕੰਮ, ਔਰ ਇਹੀ ਕੰਮ ਆਪਾਂ ਨੂੰ ਤਾਂ ਦੋਸਤੋ। ਟਿਊਸ਼ਨ ਦਾ ਟਾਈਮ ਹੋ ਗਿਆ। ਹੁਣ ਦੇਖੋ ਤਿਆਰ ਵਰ ਤਿਆਰ ਹੋਏ ਪਏ ਨੇ, ਦੇਖੋ ਸਾਰੇ।
फिर मैं इसको जाना भी नहीं और ये इतना तैयार होकर बैठा हुआ।
ਲਓ ਜੀ, ਮਾਧਵ ਤਾਂ ਹੋ ਰਹੀ ਆ, ਫਿਰ ਵੀ ਤਿਆਰ ਹੋਇਆ ਬੈਠਿਆ ਇਹ।
शॉप पे आऊंगा बैग ले।
ਇਹ ਨਹੀਂ ਨਹੀਂ, ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ, ਇਹਨਾਂ ਨੂੰ ਟਿਊਸ਼ਨ ਛੱਡ ਆਈਏ, ਠੀਕ ਆ ਦੋਸਤੋ।
आज शॉप पे छोड़ देना।
ਸਾਡੇ ਨਾਲ ਬਣੇ ਰਹੋ ਤੁਸੀਂ, ਓਕੇ ਜੀ। ਲਓ ਜੀ ਦੋਸਤੋ, ਆਪਾਂ ਅੱਜ ਫੇਰ ਕੱਲ ਬਣਾਏ ਤੇ ਨਮਕੀਨ ਚਾਵਲ, ਅੱਜ ਬਣਾ ਰਹੇ ਹਾਂ ਆਪਾਂ ਮੈਗੀ, ਜੋ ਕਿ ਆ ਰੈੱਡ ਵਾਲੀ ਮੈਗੀ ਬਣਾ ਰਹੇ ਹਾਂ ਦੋਸਤੋ, ਰੈੱਡ ਵਾਲੀ ਮੈਗੀ। देखो जी, रेड वाली मैगी है। और देखो जो मैगी का मसाला है ना, हमारे बच्चे ना और उसको मसाले को भी खा जाते हैं। देख लो, ऐसे ऐसे भुक्कड़ हैं और खा लेते हैं। और इधर मसाला तैयार हो रहा है मैगी का, थोड़ा सा गर्म, ਅੱਗ ਵਧਾ ਲਾ ਥੋੜੀ। ਮੈਗੀ ਦਾ ਮਸਾਲਾ ਗਰਮ ਹੋ ਰਿਹਾ ਹੈ ਔਰ ਜਦ ਮੈਗੀ ਦਾ ਮਸਾਲਾ ਗਰਮ ਹੋ ਜਾਊਗਾ ਨਾ, ਫਿਰ ਆਪਾਂ ਇਹਦੇ 'ਚ ਮੈਗੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਠੀਕ ਆ ਦੋਸਤੋ। ਚਲੋ ਜੀ, ਬਲੌਗ ਸਾਡਾ ਬੜਾ ਜਿਹਾ ਛੋਟਾ ਬਣਦਾ ਅੱਜ ਕੱਲ੍ਹ। ਤੇ ਦੇਖੋ ਲੱਗੇ ਹੋਏ ਨੇ, ਸਾਰਾ ਟੱਬਰ ਲੱਗਿਆ ਹੋਇਆ ਹੈ, ਠੀਕ ਹੈ। ਚਲੋ ਮਿਲਦੇ ਹਾਂ ਫਿਰ, ਸਾਡੇ ਨਾਲ ਬਣੇ ਰਹੋ ਤੁਸੀਂ, ਓਕੇ। ਲਓ ਜੀ ਮਿੱਤਰੋ, ਹਮਨੇ ਬਣਾ ਦਿਆ, ਅਸੀਂ ਬਣਾ ਦਿਆ ਮੈਗੀ ਦੋਸਤੋ, ਤਿਆਰ ਬਰ ਤਿਆਰ ਆ। ਰਵੀਤਾ ਰਾਣੀ ਵੀ ਉੱਠ ਕੇ ਆ ਗਈ ਹੈ ਮੈਗੀ ਦੀ ਖੁਸ਼ਬੂ ਸੁਣ ਕੇ।
ਕੱਲ ਅਸੀਂ ਨੇ ਬਣਾਈ ਸੀ ਵੈਜ ਬਿਰਿਆਨੀ, ਤਾਂ ਵੀ ਇਹ ਉੱਠ ਕੇ ਆ ਗਈ ਸੀ, ਤੇ ਅੱਜ ਬਣਾਈ ਆ ਅਸੀਂ ਨੇ ਮੈਗੀ ਦੋਸਤੋ, ਤਾਂ ਵੀ ਉੱਠ ਕੇ ਆ ਗਈ। ਲਓ ਜੀ, ਮੈਗੀ ਦੇਖੋ ਸਾਡੀ ਬਣਾਈ ਹੋਈ। ਓਏ ਹਾਏ ਹਾਏ ਹਾਏ, ਮੈਗੀ ਦੋਸਤੋ ਖਾਵਾਂਗੇ। ਲਓ ਜੀ, ਆਜੋ, ਮੈਂ ਤੁਹਾਨੂੰ ਦਿਖਾਣਾ ਇਹ ਮੈਗੀ। ਠਾਕੁਰ ਜੀ ਨੂੰ ਪ੍ਰਸਾਦ ਲੱਗ ਰਿਹਾ। ਮੈਂ ਕੱਲਾ ਕੱਲਾ ਪੀਸ ਆ। ਦੇਖੋ ਜੀ, ਸਾਰੇ ਤਿਆਰ ਬਰ ਤਿਆਰ ਨੇ ਸਾਡੀ ਮੈਗੀ ਖਾਣ ਵਾਸਤੇ। ਤੇ ਲਓ ਜੀ, ਆਹ ਦੇਖੋ ਕਾਊ ਕਾਊ। ਲਓ ਜੀ, ਠਾਕੁਰ ਜੀ ਨੂੰ ਭੋਗ ਲੱਗ ਰਿਹਾ। ਦੇਖੋ ਦੋਸਤੋ, ਠਾਕੁਰ ਜੀ ਨੂੰ ਭੋਗ ਲੱਗ ਰਿਹਾ ਹੈ। ਨੈਂਸੀ ਰਾਣੀ ਲਾ ਰਹੀ ਹੈ ਠਾਕੁਰ ਜੀ ਨੂੰ ਭੋਗ। ਤੇ ਠੀਕ ਹੈ ਦੋਸਤੋ, ਤੇ ਆਦਰ ਸਾਰੇ ਦਰਸ਼ਕ ਆਪਣੇ ਆਡੀਅੰਸ। ਫੁੱਲ ਗਰਮੀ ਆ ਗਈ ਦੇਖੋ ਮੈਨੂੰ ਦੋਸਤੋ, ਪੂਰੀ ਗਰਮੀ। ਲਓ ਜੀ, ਆ ਗਈ ਮੈਗੀ। ਲਿਆਓ ਜੀ ਦੋਸਤੋ, ਦੇਖੋ ਮੈਗੀ ਦੇਖੋ ਤੁਸੀਂ, ਆ ਰਹੀ ਹੈ ਨਾ ਮੈਗੀ?
खा लूं खा लूं एक बार टेस्ट करूं?
ਪੂਰੀ ਟੇਸਟੀ ਮੈਗੀ ਹੈ ਦੋਸਤੋ, ਪੂਰੀ ਸਪਾਈਸੀ ਮੈਗੀ। ਕਾ ਟੇਸਟ ਕਰਕੇ ਦੱਸ ਕਿਹੋ ਜਿਹੀ ਲੱਗ ਰਹੀ ਹੈ। ਗਰਮ ਨਾ ਖਾ ਲਈ ਕਦੇ, ਮੂੰਹ ਫੂਕ ਲੈ। ਠੀਕ ਹੈ। ਤੇ ਲਓ ਜੀ, ਬਹੁਤ ਟੇਸਟੀ ਮੈਗੀ ਆ, ਬਹੁਤ ਹੀ ਸਪਾਈਸੀ ਹੈ। ਕਿਹੋ ਜਿਹੀ ਲੱਗ ਰਹੀ ਹੈ? ਜੰਮੀ ਜੰਮੀ ਆ। ਓਏ ਹੋਏ, ਆਪਣੀ ਤਾਂ ਐਂ ਬਣਦੀ ਆ ਦੋਸਤੋ, ਜੰਮੇ ਜੰਮੇ। ਠੀਕ ਹੈ, ਚਲੋ ਦੋਸਤੋ, ਮਿਲਦੇ ਆ ਫਿਰ ਜਦ ਸਾਰੇ ਆ ਜਾਣਗੇ, ਆਪਾਂ ਪਲੇਟਾਂ 'ਚ ਪਾ ਕੇ ਖਾਵਾਂਗੇ, ਤੁਹਾਨੂੰ ਵੀ ਖਵਾਵਾਂਗੇ। ਪਹਿਲਾਂ ਤਾਂ ਤੁਸੀਂ ਹੁਣੇ ਖਾ ਲਓ, ਕਦੇ ਬਾਅਦ 'ਚ ਮੈਂ ਬਾਏ ਬਾਏ ਕਰਦਾ, ਬਿਨਾਂ ਬਾਏ ਬਾਏ ਤੋਂ ਵੀ ਵੀਡੀਓ ਬਣ ਜਾਂਦੀ ਸਾਡੀ ਕਈ ਵਾਰ। ਤੇ ਚਲੋ ਮਿਲਦੇ ਆ ਫਿਰ ਥੋੜੀ ਦੇਰ 'ਚ, ਠੀਕ ਆ ਦੋਸਤੋ? ਨਹੀਂ ਤਾਂ ਫਿਰ ਕੱਲ੍ਹ ਨੂੰ ਮਿਲਾਂਗੇ। ਠੀਕ ਆ ਮਿੱਤਰੋ, ਚਲੋ ਮਿਲਦੇ ਆ ਫਿਰ। ਓਕੇ ਜੀ ਦੋਸਤੋ। ਲਓ ਜੀ, ਅਸੀਂ ਨੇ ਮੈਗੀ ਜੋ ਬਣਾਈ ਸੀ ਬੜੀ ਸਵਾਦ ਸੀ, ਬਹੁਤ ਹੀ ਨਜ਼ਾਰਾ ਆਇਆ ਦੋਸਤੋ। ਲਓ ਜੀ, ਸਾਰੇ ਹੁਣ ਸੌਣ ਦੀ ਤਿਆਰੀਆਂ, ਰਵੀਤਾ ਵਾਲੇ ਨੂੰ ਦੇਖ ਲਓ। ਤੇ ਚਲੋ ਜੀ ਦੋਸਤੋ, ਠੀਕ ਆ ਹੁਣ ਤੋਂ।
मैं तो
ਲਓ ਜੀ, ਪਹਿਲਾਂ ਨਾਲੋਂ ਆਰਾਮ ਆ ਰਵੀਤਾ ਰਾਣੀ ਨੂੰ, ਜੋ ਕਿ ਇਹਦਾ ਗੋਲ ਬਲੈਡਰ ਦਾ ਆਪਰੇਸ਼ਨ ਹੋਇਆ, ਤੁਹਾਨੂੰ ਪਤਾ ਹੀ ਹੈ ਪਾਥਰੀ ਦਾ। ਤੇ ਚਲੋ ਜੀ, ਠੀਕ ਆ ਫਿਲਹਾਲ ਇਹ। ਤੇ ਚਲੋ ਜੀ, ਮਿਲਦੇ ਆ ਫਿਰ ਅਗਲੇ ਵਲੌਗ 'ਚ ਮਿਲਦੇ ਆ ਫਿਰ, ਠੀਕ ਆ। ਸਵੇਰੇ ਵਧੀਆ ਵਲੌਗ ਲੈ ਕੇ ਆਵਾਂਗੇ। ਚੈਲੰਜ ਆ ਵਲੌਗ 'ਚ, ਚੈਲੰਜ ਐਕਸਪੈਕਟਡ ਕੀ ਹੁੰਦਾ ਉਹ ਆਪਾਂ ਨੇ ਚੈਲੰਜ ਲਿਆ ਹੋਇਆ, ਕੱਲ੍ਹ ਨੂੰ ਚੈਲੰਜ ਪੂਰਾ ਐਕਸੈਪਟ ਕਰਨਾ, ਠੀਕ ਆ ਦੋਸਤੋ?
क्या चैलेंज है?
ਪੂਰਾ ਕੰਪਲੀਟ ਕਰਾਂਗੇ ਚੈਲੰਜ ਦੋਸਤੋ। ਬਾਏ ਬਾਏ, ਜੈ ਹਿੰਦ ਦੋਸਤੋ, ਜੈ ਹਿੰਦ, ਜੈ ਹਿੰਦ। ਪੂਰਾ ਚੈਲੰਜ ਦੇਖਣਾ ਕੱਲ ਵਾਲੇ ਵਲੌਗ में ਦੋਸਤੋ।